ਦੋਸਤੋ, ਕੀ ਕਦੇ ਤੁਸੀਂ ਸੋਚਿਆ ਹੈ ਕਿ ਸਾਡੀ ਜ਼ਿੰਦਗੀ ਵਿੱਚ ਜੋ ਦੁੱਖ ਅਤੇ ਤਕਲੀਫਾਂ ਆਉਂਦੀਆਂ ਹਨ, ਉਹਨਾਂ ਦਾ ਅਸਲੀ ਕਾਰਨ ਕੀ ਹੈ? ਕੀ ਇਹ ਸਭ ਸਾਡੇ ਆਪਣੇ ਕਰਮਾਂ ਦਾ ਨਤੀਜਾ ਹੈ ਜਾਂ ਇਸ ਦੇ ਪਿੱਛੇ ਕੁਝ ਅਜਿਹਾ ਛਿਪਿਆ ਹੈ ਜਿਸ ਨੂੰ ਅਸੀਂ ਸਮਝ ਹੀ ਨਹੀਂ ਪਾਉਂਦੇ? ਕਈ ਵਾਰ ਸਾਨੂੰ ਲੱਗਦਾ ਹੈ ਕਿ ਜ਼ਿੰਦਗੀ ਸਾਡੇ ਨਾਲ ਅਨਿਆਏ ਕਰ ਰਹੀ ਹੈ, ਪਰ ਕੀ ਇਹ ਸੱਚ ਹੈ ਜਾਂ ਇਸ ਦਾ ਕਾਰਨ ਕਿਤੇ ਹੋਰ ਛਿਪਿਆ ਹੈ ਜਿਸ ਨੂੰ ਅਸੀਂ ਨਜ਼ਰਅੰਦਾਜ਼ ਕਰ ਰਹੇ ਹਾਂ? ਅੱਜ ਦੀ ਇਸ ਗਹਿਰੀ ਅਤੇ ਦਿਲਚਸਪ ਯਾਤਰਾ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਜੋ ਗੱਲਾਂ ਸਾਨੂੰ ਉਲਝਾਈ ਰੱਖਦੀਆਂ ਹਨ, ਉਹਨਾਂ ਦੇ ਪਿੱਛੇ ਦਾ ਸੱਚ ਕੀ ਹੈ ਅਤੇ ਜੀਵਨ ਅਸਲ ਵਿੱਚ ਓਨਾ ਸਰਲ ਹੈ ਜਿੰਨਾ ਅਸੀਂ ਸਮਝਦੇ ਹਾਂ? ਤਾਂ ਦੋਸਤੋ, ਇਸ ਰਹੱਸਮਈ ਸਫ਼ਰ ਵਿੱਚ ਸਾਡੇ ਨਾਲ ਬਣੇ ਰਹੋ, ਕਿਉਂਕਿ ਅੱਜ ਅਸੀਂ ਉਹਨਾਂ ਪਹਿਲੂਆਂ ਨੂੰ ਉਜਾਗਰ ਕਰਾਂਗੇ ਜੋ ਤੁਹਾਡੀ ਸੋਚ ਨੂੰ ਬਦਲ ਸਕਦੇ ਹਨ। ਨਮਸਕਾਰ ਦੋਸਤੋ, sachidaulat YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਦਿਲਚਸਪ ਯਾਤਰਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਇੱਕ ਦਿਨ ਗਰਮੀ ਦੀ ਤਪਦੀ ਦੁਪਹਿਰ ਸੀ। ਇੱਕ ਛੋਟਾ ਜਿਹਾ ਪਿੰਡ ਸੀ, ਜਿੱਥੇ ਮਿੱਟੀ ਦੀ ਮਹਿਕ ਅਤੇ ਧੂੜ ਨਾਲ ਭਰੀਆਂ ਹੋਈਆਂ ਡੰਡੀਆਂ ਜੀਵਨ ਦਾ ਹਿੱਸਾ ਸੀ। ਉਸੇ ਪਿੰਡ ਵਿੱਚੋਂ ਰਾਮੂ ਨਾਮ ਦਾ ਇੱਕ ਮਜ਼ਦੂਰ ਖੇਤਾਂ ਵਿੱਚੋਂ ਥੱਕਿਆ ਹੋਇਆ ਆਪਣੇ ਘਰ ਨੂੰ ਜਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਚਿੰਤਾ ਅਤੇ ਮੱਥੇ ਤੇ ਪਸੀਨੇ ਦੀਆਂ ਲਕੀਰਾਂ ਸਾਫ਼ ਦਿਸ ਰਹੀਆਂ ਸਨ। ਰਾਮੂ ਨੂੰ ਖੇਤਾਂ ਵਿੱਚ ਕੰਮ ਕਰਕੇ ਜਿੰਨੇ ਪੈਸੇ ਮਿਲਦੇ ਸੀ, ਉਸ ਨਾਲ ਉਸ ਦਾ ਪਰਿਵਾਰ ਮੁਸ਼ਕਿਲ ਨਾਲ ਦੋ ਵਕਤ ਦੀ ਰੋਟੀ ਖਾ ਪਾਉਂਦਾ ਸੀ। ਅੱਜ ਵੀ ਉਸ ਨੂੰ ਦਿਨ ਭਰ ਦੀ ਮਜ਼ਦੂਰੀ ਮਿਲੀ ਸੀ, ਪਰ ਉਹ ਜਾਣਦਾ ਸੀ ਕਿ ਇਹ ਰਕਮ ਅਗਲੇ ਕੁਝ ਦਿਨਾਂ ਤੱਕ ਖਤਮ ਹੋ ਜਾਏਗੀ। ਥਕਾਨ ਅਤੇ ਨਿਰਾਸ਼ਾ ਨਾਲ ਭਰਿਆ ਹੋਇਆ ਰਾਮੂ ਪਿੰਡ ਦੇ ਇੱਕ ਪੁਰਾਣੇ ਪਿੱਪਲ ਦੇ ਦਰਖਤ ਹੇਠ ਬੈਠ ਗਿਆ। ਉਸ ਦੇ ਚਿਹਰੇ ਤੇ ਚਿੰਤਾ ਦੀਆਂ ਗਹਿਰੀਆਂ ਲਕੀਰਾਂ ਸਨ। ਉਸਨੇ ਅਸਮਾਨ ਵੱਲ ਦੇਖਿਆ ਅਤੇ ਬੁੜਬੁੜਾਉਣ ਲੱਗਿਆ, "ਹੇ ਭਗਵਾਨ, ਮੈਂ ਇੰਨੀ ਮਿਹਨਤ ਕਰਦਾ, ਫਿਰ ਵੀ ਮੇਰੀ ਜ਼ਿੰਦਗੀ ਵਿੱਚ ਕੋਈ ਸੁਧਾਰ ਕਿਉਂ ਨਹੀਂ ਆਉਂਦਾ? ਕੀ ਮੇਰੀ ਕਿਸਮਤ ਵਿੱਚ ਸਿਰਫ ਦੁੱਖ ਹੀ ਲਿਖਿਆ ਹੈ? ਆਖਿਰ ਮੇਰੀ ਪਰੇਸ਼ਾਨੀ ਦਾ ਕਾਰਨ ਕੀ ਹੈ?" ਨਾਲ ਹੀ ਕੁਝ ਲੋਕ ਗੱਲਾਂ ਕਰ ਰਹੇ ਸੀ। ਉਹਨਾਂ ਦੀਆਂ ਗੱਲਾਂ ਰਾਮੂ ਦੇ ਕੰਨਾਂ ਵਿੱਚ ਪਈਆਂ। ਇੱਕ ਨੇ ਕਿਹਾ, "ਦੁੱਖ ਤਾਂ ਹਰ ਕਿਸੇ ਦੇ ਜੀਵਨ ਵਿੱਚ ਹੁੰਦੇ ਹਨ। ਇਹ ਸਾਡੇ ਕਰਮਾਂ ਦਾ ਫਲ ਹੈ।" ਰਾਮੂ ਨੇ ਇਹ ਸੁਣਿਆ ਤੇ ਸੋਚਣ ਲੱਗਿਆ ਕਿ ਸੱਚ ਵਿੱਚ ਹੀ ਮੇਰੇ ਸਾਰੇ ਦੁੱਖ ਮੇਰੇ ਕਰਮਾਂ ਦਾ ਨਤੀਜਾ ਹਨ? ਇਹ ਸਵਾਲ ਉਸ ਦੇ ਮਨ ਵਿੱਚ ਵਾਰ-ਵਾਰ ਚੱਲ ਰਿਹਾ ਸੀ। ਉਹ ਇਸ ਉਲਝਣ ਵਿੱਚ ਫਸਿਆ ਹੋਇਆ ਸੀ। ਉਦੋਂ ਹੀ ਉੱਥੋਂ ਇੱਕ ਸਾਧੂ ਗੁਜ਼ਰ ਰਹੇ ਸੀ, ਤਾਂ ਸਾਧੂ ਦੀ ਨਜ਼ਰ ਅਚਾਨਕ ਰਾਮੂ ਤੇ ਪਈ।
ਜੋ ਇੱਕ ਪਿੱਪਲ ਦੇ ਦਰਖਤ ਦੇ ਥੱਲੇ ਬੈਠਾ ਸੀ। ਸਾਧੂ ਨੇ ਸੋਚਿਆ, ਕਿਉਂ ਨਾ ਥੋੜ੍ਹਾ ਆਰਾਮ ਕਰ ਲਿਆ ਜਾਏ, ਗਰਮੀ ਵੀ ਬਹੁਤ ਹੈ। ਸਾਧੂ ਰਾਮੂ ਦੇ ਕਰੀਬ ਆ ਕੇ ਬੈਠ ਗਏ। ਜਿਵੇਂ ਹੀ ਰਾਮੂ ਨੇ ਸਾਧੂ ਨੂੰ ਦੇਖਿਆ ਤਾਂ ਉਦਾਸ ਹੋ ਕੇ ਪ੍ਰਣਾਮ ਕੀਤਾ। ਸਾਧੂ ਨੇ ਰਾਮੂ ਦੀ ਉਦਾਸੀ ਨੂੰ ਸਮਝ ਲਿਆ ਸੀ। ਸਾਧੂ ਨੇ ਪਿਆਰ ਨਾਲ ਰਾਮੂ ਨੂੰ ਪੁੱਛਿਆ, "ਬੇਟਾ, ਕੀ ਚਿੰਤਾ ਹੈ? ਕਿਉਂ ਉਦਾਸ ਹੈ?" ਸਾਧੂ ਦੀ ਇਹ ਗੱਲ ਸੁਣ ਕੇ ਰਾਮੂ ਦੇ ਧੀਰਜ ਦਾ ਬੰਨ੍ਹ ਟੁੱਟ ਗਿਆ। ਉਹਨਾਂ ਨੇ ਸਾਧੂ ਨੂੰ ਆਪਣੀ ਪੂਰੀ ਕਹਾਣੀ ਦੱਸੀ। ਸਾਧੂ ਮੁਸਕਰਾਏ ਅਤੇ ਬੋਲੇ, "ਬੇਟਾ, ਹਰ ਬੁਰਾ ਵਕਤ ਭਗਵਾਨ ਦੀ ਸਜ਼ਾ ਨਹੀਂ ਹੁੰਦਾ। ਕਦੇ-ਕਦੇ ਇਹ ਉਹਨਾਂ ਦੀ ਪ੍ਰੀਖਿਆ ਹੁੰਦੀ ਹੈ। ਜੇਕਰ ਅਸੀਂ ਧੀਰਜ ਰੱਖਦੇ ਹਾਂ ਤਾਂ ਪਰਮਾਤਮਾ ਸਾਨੂੰ ਉਸ ਤੋਂ ਵੱਡਾ ਆਸ਼ੀਰਵਾਦ ਦਿੰਦੇ ਹਨ।" ਸਾਧੂ ਨੇ ਆਪਣੀ ਗੱਲ ਅੱਗੇ ਜਾਰੀ ਰੱਖਦੇ ਹੋਏ ਕਿਹਾ, "ਮੈਂ ਅੱਜ ਤੁਹਾਨੂੰ ਦੋ ਕਹਾਣੀਆਂ ਸੁਣਾਉਂਦਾ ਹਾਂ। ਇਹਨਾਂ ਕਹਾਣੀਆਂ ਵਿੱਚ ਹੀ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਮਿਲ ਜਾਏਗਾ। ਇਹਨਾਂ ਨੂੰ ਸੁਣੋ ਅਤੇ ਸਮਝੋ।" ਸਾਧੂ ਨੇ ਪਹਿਲੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ ਅਤੇ ਕਿਹਾ, "ਬੇਟਾ, ਬਹੁਤ ਸਮੇਂ ਪਹਿਲਾਂ ਕਿਸੇ ਪਿੰਡ ਵਿੱਚ ਰਾਮ ਲਾਲ ਨਾਂ ਦਾ ਇੱਕ ਛੋਟਾ ਜਿਹਾ ਕਿਸਾਨ ਪਿੰਡ ਵਿੱਚ ਆਪਣੀ ਪਤਨੀ ਅਤੇ ਦੋ ਬੱਚਿਆਂ ਨਾਲ ਰਹਿੰਦਾ ਸੀ। ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਖੇਤਾਂ ਤੇ ਨਿਰਭਰ ਸੀ। ਉਸ ਨੇ ਇਸ ਸਾਲ ਆਪਣੀ ਸਾਰੀ ਬਚਤ ਨਵੀਂ ਫਸਲ ਉਗਾਉਣ ਵਿੱਚ ਲਾ ਦਿੱਤੀ। ਦਿਨ ਰਾਤ ਮਿਹਨਤ ਕੀਤੀ ਅਤੇ ਉਸ ਦੀ ਫਸਲ ਲਹਿਰਾ ਉੱਠੀ। ਰਾਮ ਲਾਲ ਬਹੁਤ ਖੁਸ਼ ਸੀ। ਉਸ ਨੇ ਸੋਚਿਆ, ਇਸ ਵਾਰ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਮੈਂ ਆਪਣੇ ਬੱਚਿਆਂ ਨੂੰ ਚੰਗੇ ਕੱਪੜੇ ਅਤੇ ਕਿਤਾਬਾਂ ਦਵਾ ਸਕਾਂਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਟਾਈ ਤੋਂ ਪਹਿਲਾਂ ਹੀ ਅਚਾਨਕ ਭਾਰੀ ਮੀਂਹ ਅਤੇ ਤੂਫਾਨ ਆ ਗਿਆ। ਉਸ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ। ਜ਼ਮੀਨ ਪਾਣੀ ਵਿੱਚ ਡੁੱਬ ਗਈ ਅਤੇ ਸਭ ਕੁਝ ਮਿੱਟੀ ਵਿੱਚ ਮਿਲ ਗਿਆ। ਰਾਮ ਲਾਲ ਦਾ ਦਿਲ ਟੁੱਟ ਗਿਆ। ਉਸ ਦਾ ਸਭ ਕੁਝ ਖਤਮ ਹੋ ਗਿਆ ਸੀ। ਪਿੰਡ ਵਾਲੇ ਉਸ ਦੀ ਹਾਲਤ ਦੇਖ ਕੇ ਕਹਿਣ ਲੱਗੇ, "ਰਾਮ ਲਾਲ, ਇਹ ਤੇਰੇ ਕਰਮਾਂ ਦਾ ਫਲ ਹੈ। ਪਰਮਾਤਮਾ ਤੈਨੂੰ ਸਜ਼ਾ ਦੇ ਰਹੇ ਹਨ।" ਪਰ ਰਾਮ ਲਾਲ ਨੇ ਇਹ ਸਭ ਸੁਣ ਕੇ ਵੀ ਆਪਣੇ ਮਨ ਨੂੰ ਸ਼ਾਂਤ ਰੱਖਿਆ। ਉਸਨੇ ਸੋਚਿਆ ਕਿ ਜੇਕਰ ਮੈਂ ਮਿਹਨਤ ਕਰਦਾ ਰਿਹਾ ਤਾਂ ਸ਼ਾਇਦ ਪਰਮਾਤਮਾ ਮੇਰੀ ਮਦਦ ਕਰਨਗੇ। ਦੁੱਖ ਦੇ ਸਮੇਂ ਵਿੱਚ ਹੀ ਧੀਰਜ ਅਤੇ ਉਮੀਦ ਦੀ ਅਸਲੀ ਪਰਖ ਹੁੰਦੀ ਹੈ। ਅਗਲੇ ਦਿਨ ਰਾਮ ਲਾਲ ਆਪਣੇ ਖੇਤ ਦੀ ਹਾਲਤ ਦੇਖਣ ਪਹੁੰਚਿਆ। ਜ਼ਮੀਨ ਬਰਬਾਦ ਹੋ ਚੁੱਕੀ ਸੀ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਆਪਣੇ ਖੇਤ ਵਿੱਚੋਂ ਚਿੱਕੜ ਹਟਾਉਣਾ ਸ਼ੁਰੂ ਕਰ ਦਿੱਤਾ ਅਤੇ ਜੋ ਥੋੜ੍ਹੇ ਬਹੁਤ ਬੀਜ ਬਚੇ ਸੀ, ਉਹਨਾਂ ਨੂੰ ਫਿਰ ਬੀਜਣ ਦੀ ਯੋਜਨਾ ਬਣਾਈ। ਅਗਲੇ ਦਿਨ ਪਿੰਡ ਦੇ ਹੀ ਇੱਕ ਵਪਾਰੀ ਨੇ ਰਾਮ ਲਾਲ ਨੂੰ ਆ ਕੇ ਕਿਹਾ, "ਤੁਹਾਡੇ ਖੇਤ ਵਿੱਚ ਜੋ ਮਿੱਟੀ ਇਕੱਠੀ ਹੋਈ ਹੈ, ਉਹ ਬਹੁਤ ਉਪਜਾਊ ਹੈ। ਇਹ ਤੂਫਾਨ ਤੁਹਾਡੇ ਲਈ ਬੁਰਾ ਨਹੀਂ, ਬਲਕਿ ਚੰਗਾ ਹੋਇਆ ਹੈ। ਇਸ ਮਿੱਟੀ ਵਿੱਚ ਫਸਲ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਹੋਏਗੀ।" ਰਾਮ ਲਾਲ ਨੇ ਵਪਾਰੀ ਦੀ ਗੱਲ ਤੇ ਵਿਸ਼ਵਾਸ ਕੀਤਾ। ਉਸਨੇ ਬਹੁਤ ਮਿਹਨਤ ਕੀਤੀ ਅਤੇ ਦੁਬਾਰਾ ਬੀਜ ਬੀਜੇ। ਕੁਝ ਮਹੀਨਿਆਂ ਬਾਅਦ ਉਸ ਦੀ ਫਸਲ ਇੰਨੀ ਵਧੀਆ ਹੋਈ ਕਿ ਉਸਨੇ ਆਪਣਾ ਕਰਜ਼ਾ ਵੀ ਲਾਹ ਦਿੱਤਾ ਅਤੇ ਆਪਣੇ ਪਰਿਵਾਰ ਲਈ ਨਵੀਆਂ ਖੁਸ਼ੀਆਂ ਵੀ ਖਰੀਦੀਆਂ। ਰਾਮ ਲਾਲ ਨੇ ਮਹਿਸੂਸ ਕੀਤਾ ਕਿ ਜੇਕਰ ਉਸਨੇ ਹਾਰ ਮੰਨ ਲਈ ਹੁੰਦੀ, ਤਾਂ ਉਹ ਕਦੇ ਵੀ ਸਫਲਤਾ ਨੂੰ ਨਹੀਂ ਪਾ ਸਕਦਾ ਸੀ। ਉਸਨੇ ਸਿੱਖਿਆ ਕਿ ਬੁਰਾ ਵਕਤ ਕਿਸੇ ਚੰਗੇ ਵਕਤ ਦਾ ਦਰਵਾਜ਼ਾ ਖੋਲ੍ਹਣ ਲਈ ਆਉਂਦਾ ਹੈ। ਪਿੰਡ ਵਾਲੇ, ਜੋ ਪਹਿਲਾਂ ਉਸ ਨੂੰ ਤਾਅਨੇ ਦਿੰਦੇ ਸੀ, ਹੁਣ ਉਸ ਦੀ ਪ੍ਰਸ਼ੰਸਾ ਕਰਨ ਲੱਗੇ। ਬਜ਼ੁਰਗ ਨੇ ਉਸ ਨੂੰ ਕਿਹਾ, "ਤੁਹਾਡੀ ਮਿਹਨਤ ਨੇ ਤੁਹਾਨੂੰ ਉਹ ਫਲ ਦਿੱਤਾ ਹੈ ਜੋ ਕਿਸਮਤ ਇਕੱਲੀ ਕਦੇ ਨਹੀਂ ਦੇ ਸਕਦੀ ਸੀ।" ਰਾਮ ਲਾਲ ਮੁਸਕਰਾਇਆ ਅਤੇ ਸੋਚਿਆ, ਜ਼ਿੰਦਗੀ ਵਿੱਚ ਤੂਫਾਨ ਸਾਨੂੰ ਤੋੜਨ ਨਹੀਂ, ਬਲਕਿ ਹੋਰ ਮਜ਼ਬੂਤ ਬਣਾਉਣ ਆਉਂਦਾ ਹੈ। ਕਹਾਣੀ ਖਤਮ ਕਰਦੇ ਹੋਏ ਸਾਧੂ ਨੇ ਰਾਮੂ ਨੂੰ ਕਿਹਾ, "ਇਸ ਕਹਾਣੀ ਤੋਂ ਤੁਹਾਨੂੰ ਇਹ ਪਤਾ ਚੱਲ ਗਿਆ ਹੋਵੇਗਾ ਕਿ ਜੀਵਨ ਵਿੱਚ ਕਿੰਨੀ ਵੀ ਵੱਡੀ ਮੁਸੀਬਤ ਕਿਉਂ ਨਾ ਆ ਜਾਏ, ਆਪਣਾ ਧੀਰਜ ਕਦੇ ਨਹੀਂ ਖੋਣਾ ਚਾਹੀਦਾ। ਸਬਰ ਅਤੇ ਧੀਰਜ ਹੀ ਸਫਲਤਾ ਦੀ ਚਾਬੀ ਹੈ।" ਸਾਧੂ ਨੇ ਕਿਹਾ, "ਹੁਣ ਮੈਂ ਤੁਹਾਨੂੰ ਦੂਜੀ ਕਹਾਣੀ ਸੁਣਾਉਂਦਾ ਹਾਂ, ਤਾਂ ਕਿ ਤੁਹਾਨੂੰ ਭਗਵਾਨ ਦੀ ਪ੍ਰੀਖਿਆ ਦਾ ਵੀ ਗਿਆਨ ਹੋ ਜਾਏ ਕਿ ਕਿਵੇਂ ਭਗਵਾਨ ਪ੍ਰੀਖਿਆ ਲੈਂਦੇ ਹਨ। ਇਸ ਕਹਾਣੀ ਨੂੰ ਧਿਆਨ ਨਾਲ ਸੁਣਨਾ।" ਸਾਧੂ ਨੇ ਕਿਹਾ, "ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਕਿਸੇ ਪਿੰਡ ਵਿੱਚ ਗੋਰੀ ਨਾਂ ਦੀ ਇੱਕ ਬੁੱਢੀ ਔਰਤ ਰਹਿੰਦੀ ਸੀ। ਉਸ ਦਾ ਬੇਟਾ ਸ਼ਹਿਰ ਵਿੱਚ ਵਸ ਚੁੱਕਿਆ ਸੀ ਅਤੇ ਕਈ ਸਾਲਾਂ ਤੋਂ ਉਸਨੇ ਆਪਣੀ ਮਾਂ ਦੀ ਕੋਈ ਖਬਰ ਨਹੀਂ ਲਈ। ਉਹ ਸਾਰਾ ਦਿਨ ਦੂਜਿਆਂ ਦੇ ਘਰਾਂ ਵਿੱਚ ਕੰਮ ਕਰਦੀ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ। ਇੱਕ ਦਿਨ ਗੌਰੀ ਦੀ ਬਿਮਾਰ ਹੋ ਗਈ ਤੇ ਉਹ ਕਮਜ਼ੋਰ ਹੋ ਚੁੱਕੀ ਸੀ। ਹੁਣ ਉਹ ਘਰ-ਘਰ ਜਾ ਕੇ ਕੰਮ ਕਰਨ ਵਿੱਚ ਅਸਮਰੱਥ ਸੀ। ਘਰ ਵਿੱਚ ਖਾਣ ਲਈ ਕੁਝ ਨਹੀਂ ਬਚਿਆ ਸੀ। ਉਸ ਨੂੰ ਲੱਗਿਆ ਕਿ ਸ਼ਾਇਦ ਉਸ ਦਾ ਅੰਤ ਹੁਣ ਨਜ਼ਦੀਕ ਹੈ। ਉਸ ਦਿਨ ਉਹ ਜਦੋਂ ਬਾਜ਼ਾਰ ਵਿੱਚ ਕੁਝ ਕੰਮ ਕਰਨ ਲਈ ਗਈ, ਤਾਂ ਉਸ ਨੂੰ ਰਸਤੇ ਵਿੱਚ ਇੱਕ ਚਮੜੇ ਦਾ ਬਟੂਆ ਪਿਆ ਹੋਇਆ ਮਿਲਿਆ। ਬਟੂਆ ਚੁੱਕ ਕੇ ਉਸਨੇ ਦੇਖਿਆ ਕਿ ਉਸ ਵਿੱਚ ਕਾਫੀ ਸੋਨੇ ਦੇ ਸਿੱਕੇ ਅਤੇ ਨੋਟ ਸੀ। ਗੋਰੀ ਨੇ ਸੋਚਿਆ ਕਿ ਜੇਕਰ ਮੈਂ ਇਹ ਪੈਸੇ ਰੱਖ ਲਵਾਂ, ਤਾਂ ਮੇਰੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪਰਮਾਤਮਾ ਨੇ ਮੈਨੂੰ ਇਹ ਮੌਕਾ ਦਿੱਤਾ ਹੈ। ਪਰ ਤੁਰੰਤ ਉਸਦੇ ਮਨ ਵਿੱਚ ਇੱਕ ਵਿਚਾਰ ਆਇਆ, ਜੇਕਰ ਇਹ ਪੈਸਾ ਕਿਸੇ ਜ਼ਰੂਰਤਮੰਦ ਦਾ ਹੋਇਆ, ਤਾਂ ਮੈਂ ਇਸ ਨੂੰ ਆਪਣੇ ਕੋਲ ਕਿਸ ਤਰ੍ਹਾਂ ਰੱਖ ਸਕਦੀ ਹਾਂ? ਇਮਾਨਦਾਰੀ ਮੇਰੀ ਸਭ ਤੋਂ ਵੱਡੀ ਜਾਇਦਾਦ ਹੈ।
ਗੋਰੀ ਨੇ ਬਟੂਆ ਲੈ ਕੇ ਬਾਜ਼ਾਰ ਵਿੱਚ ਪੁੱਛ-ਗਿੱਛ ਸ਼ੁਰੂ ਕੀਤੀ। ਕੁਝ ਦੇਰ ਬਾਅਦ ਇੱਕ ਵਪਾਰੀ ਰੋਂਦਾ ਹੋਇਆ ਆਇਆ ਅਤੇ ਬੋਲਿਆ, "ਇਹ ਮੇਰਾ ਬਟੂਆ ਹੈ। ਇਸ ਵਿੱਚ ਮੇਰੀ ਬੇਟੀ ਦੇ ਵਿਆਹ ਲਈ ਪੈਸੇ ਸਨ। ਜੇਕਰ ਇਹ ਗੁੰਮ ਹੋ ਜਾਂਦਾ ਤਾਂ ਮੇਰੀ ਜ਼ਿੰਦਗੀ ਬਰਬਾਦ ਹੋ ਜਾਂਦੀ।" ਗੋਰੀ ਨੇ ਬਟੂਆ ਉਸ ਨੂੰ ਦੇ ਦਿੱਤਾ। ਵਪਾਰੀ ਨੇ ਗੋਰੀ ਦੀ ਇਮਾਨਦਾਰੀ ਤੋਂ ਪ੍ਰਭਾਵਿਤ ਹੋ ਕੇ ਕਿਹਾ, "ਤੁਸੀਂ ਮੇਰੀ ਜ਼ਿੰਦਗੀ ਬਚਾਈ ਹੈ। ਹੁਣ ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ।" ਵਪਾਰੀ ਨੇ ਗੋਰੀ ਤੋਂ ਉਸ ਦਾ ਹਾਲ ਪੁੱਛਿਆ। ਜਦੋਂ ਉਸਨੇ ਗੋਰੀ ਦੀ ਹਾਲਾਤ ਬਾਰੇ ਸੁਣਿਆ ਤਾਂ ਉਸਨੇ ਉਸ ਨੂੰ ਹਰ ਮਹੀਨੇ ਰਾਸ਼ਨ ਦੇਣ ਦਾ ਵਾਅਦਾ ਕੀਤਾ। ਇਸ ਤੋਂ ਇਲਾਵਾ ਉਸਨੇ ਗੋਰੀ ਲਈ ਇੱਕ ਛੋਟੀ ਜਿਹੀ ਨੌਕਰੀ ਦਾ ਵੀ ਪ੍ਰਬੰਧ ਕੀਤਾ। ਗੋਰੀ ਨੇ ਮਹਿਸੂਸ ਕੀਤਾ ਕਿ ਪਰਮਾਤਮਾ ਨੇ ਉਸ ਨੂੰ ਪਰਖਿਆ ਸੀ। ਜੇਕਰ ਉਸਨੇ ਬਟੂਆ ਰੱਖ ਲਿਆ ਹੁੰਦਾ ਤਾਂ ਉਹ ਆਪਣੀ ਇਮਾਨਦਾਰੀ ਅਤੇ ਆਤਮ ਸਨਮਾਨ ਖੋ ਦਿੰਦੀ। ਪਰ ਸਹੀ ਰਸਤਾ ਚੁਣਨ ਤੇ ਪਰਮਾਤਮਾ ਨੇ ਉਸ ਦੀ ਮਦਦ ਲਈ ਵਪਾਰੀ ਨੂੰ ਭੇਜਿਆ। ਗੋਰੀ ਨੇ ਸੋਚਿਆ, ਜੋ ਬੁਰਾ ਵਕਤ ਆਉਂਦਾ ਹੈ, ਉਹ ਸਾਨੂੰ ਪਰਖਣ ਲਈ ਆਉਂਦਾ ਹੈ। ਜੇਕਰ ਅਸੀਂ ਸੱਚਾਈ ਅਤੇ ਧੀਰਜ ਨਾਲ ਉਸ ਤੇ ਖਰੇ ਉਤਰਦੇ ਹਾਂ ਤਾਂ ਪਰਮਾਤਮਾ ਸਾਨੂੰ ਅਜਿਹਾ ਆਸ਼ੀਰਵਾਦ ਦਿੰਦੇ ਹਨ ਜਿਸ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਕਹਾਣੀ ਖਤਮ ਕਰਨ ਤੋਂ ਬਾਅਦ ਸਾਧੂ ਨੇ ਰਾਮੂ ਵੱਲ ਦੇਖਦੇ ਹੋਏ ਕਿਹਾ, "ਦੋਵਾਂ ਕਹਾਣੀਆਂ ਵਿੱਚ ਇੱਕ ਗੱਲ ਸਮਾਨ ਹੈ। ਜਦੋਂ ਕੁਝ ਬੁਰਾ ਹੋਇਆ ਤਾਂ ਉਹ ਸਜ਼ਾ ਨਹੀਂ ਸੀ, ਉਹ ਇੱਕ ਮੌਕਾ ਸੀ ਜੋ ਪਰਮਾਤਮਾ ਨੇ ਦਿੱਤਾ ਸੀ। ਕਿਸਾਨ ਦੀ ਫਸਲ ਬਰਬਾਦ ਹੋਈ, ਪਰ ਉਸਨੇ ਮਿਹਨਤ ਨਾਲ ਇਸ ਨੂੰ ਆਪਣੇ ਲਈ ਬਿਹਤਰ ਬਣਾ ਲਿਆ। ਬੁੱਢੀ ਨੂੰ ਬਟੂਆ ਮਿਲਿਆ ਤਾਂ ਉਹ ਉਸਦੀ ਪ੍ਰੀਖਿਆ ਸੀ। ਉਸਨੇ ਇਮਾਨਦਾਰੀ ਨੂੰ ਚੁਣਿਆ ਤਾਂ ਪਰਮਾਤਮਾ ਨੇ ਉਸਦੀ ਮਦਦ ਕੀਤੀ।" ਸਾਧੂ ਨੇ ਅੱਗੇ ਕਿਹਾ, "ਜੀਵਨ ਵਿੱਚ ਜੋ ਦੁੱਖ ਆਉਂਦੇ ਹਨ, ਉਹ ਹਮੇਸ਼ਾ ਸਾਡੇ ਕਰਮਾਂ ਦਾ ਫਲ ਨਹੀਂ ਹੁੰਦੇ। ਕਦੇ-ਕਦੇ ਉਹ ਸਾਨੂੰ ਮਜ਼ਬੂਤ ਬਣਾਉਣ ਅਤੇ ਸਾਡੀ ਸੱਚਾਈ ਪਰਖਣ ਅਤੇ ਸਾਨੂੰ ਅੱਗੇ ਵਧਣ ਦਾ ਮੌਕਾ ਦੇਣ ਲਈ ਆਉਂਦੇ ਹਨ। ਜੋ ਇਹਨਾਂ ਪ੍ਰੀਖਿਆਵਾਂ ਵਿੱਚ ਸੱਚਾਈ ਨਾਲ ਖੜਾ ਰਹਿੰਦਾ ਹੈ, ਉਸ ਨੂੰ ਹਮੇਸ਼ਾ ਪਰਮਾਤਮਾ ਕੁਝ ਚੰਗਾ ਦਿੰਦੇ ਹਨ।" ਰਾਮੂ ਨੇ ਸਿਰ ਝੁਕਾਇਆ ਅਤੇ ਕਿਹਾ ਕਿ ਮਹਾਰਾਜ, ਅੱਜ ਮੈਨੂੰ ਸਮਝ ਆਇਆ ਹੈ ਕਿ ਹਰ ਬੁਰਾ ਵਕਤ ਹਮੇਸ਼ਾ ਬੁਰਾ ਨਹੀਂ ਹੁੰਦਾ। ਮੈਂ ਮਿਹਨਤ ਅਤੇ ਧੀਰਜ ਬਣਾਈ ਰੱਖਾਂਗਾ। ਸਾਧੂ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਇਹੀ ਜੀਵਨ ਦਾ ਸੱਚ ਹੈ। ਦੋਸਤੋ, ਮੈਨੂੰ ਉਮੀਦ ਹੈ ਤੁਸੀਂ ਵੀ ਇਸ ਕਹਾਣੀ ਤੋਂ ਜ਼ਰੂਰ ਕੁਝ ਨਾ ਕੁਝ ਸਿੱਖਿਆ ਹੋਵੇਗਾ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਤੁਹਾਡਾ ਇਸ ਇੱਕ ਸਬਸਕ੍ਰਾਈਬ ਹੀ ਸਾਨੂੰ ਹੋਰ ਵਧੀਆ ਕੰਟੈਂਟ ਬਣਾਉਣ ਲਈ ਮੋਟੀਵੇਟ ਕਰਦਾ ਹੈ।